ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਦੇ ਦੌਰਾਨ ਪੰਜਾਬ ਦੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਅੱਜ ਅੰਮ੍ਰਿਤਸਰ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਰਜੇਸ਼ ਹਨੀ ਦੀ ਅਗਵਾਈ ਹੇਠ ਏਡੀਸੀ ਵਿਕਾਸ ਹੀਰਾ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਦੌਰਾਨ ਜ਼ਿਲ੍ਹਾ ਭਾਜਪਾ ਪ੍ਰਧਾਨ ਰਜੇਸ਼ ਹਨੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਕੈਪਟਨ ਸਰਕਾਰ ਦੇ ਦੋ ਮਹੀਨੇ ਪੂਰੇ ਹੋ ਜਾਣ ਦੇ ਬਾਵਜੂਦ ਕੋਈ ਵੀ ਵਿਕਾਸ ਦੇ ਕੰਮ ਨਹੀਂ ਹੋ ਰਹੇ ਅਤੇ ਜਿਹੜੇ ਕੰਮ ਪਿਛਲੀ ਅਕਾਲੀ ਭਾਜਪਾ ਗੱਠਜੋੜ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਸਨ, ਉਹਨਾਂ ਨੂੰ ਵੀ ਬੰਦ ਕਰਵਾ ਦਿੱਤਾ ਗਿਆ ਹੈ।
ਅੱਜ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੇ ਵੱਲੋਂ ਪੰਜਾਬ ਸਰਕਾਰ ਦੇ ਦੋ ਮਹੀਨੇ ਨਾਕਾਮੀ ਭਰੇ ਦੋ ਮਹੀਨੇ ਪੂਰੇ ਹੋਣ ਤੇ ਅੱਜ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਜੀਏ ਟੂ ਡੀਸੀ ਜੀ ਨੂੰ ਗਿਆਪਨ ਦਿੱਤਾ ਗਿਆ ਹੈ ਕਿ ਦੋ ਮਹੀਨਿਆਂ ਦੇ ਵਿੱਚ ਇਹਨਾਂ ਨੇ ਲੋਕ ਮਾਰੂ ਨੀਤੀਆਂ ਦੇ ਨਾਲ ਸਾਰੇ ਪੰਜਾਬ ਨੂੰ ਤ੍ਰਸਤ ਕਰ ਦਿੱਤਾ ਹੈ। ਅੱਜ ਜਿੰਨੀਆਂ ਸਹੂਲਤਾਂ ਪੰਜਾਬ ਸਰਕਾਰ ਨੇ ਪਿਛਲੇ ਅਕਾਲੀ ਔਰ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਦਿੱਤੀਆਂ ਸਨ, ਉਹ ਤਾਂ ਇਹਨਾਂ ਨੇ ਖੋਹ ਲਿੱਤੀਆਂ ਨੇ, ਨਵੀਆਂ ਤੇ ਦਿੱਤੀਆਂ ਨਹੀਂ, ਸਾਡੀਆਂ ਜਿਹੜੀਆਂ ਦਿੱਤੀਆਂ ਸਹੂਲਤਾਂ ਸਰਕਾਰ ਦੀਆਂ ਉਹ ਵੀ ਖੋਹ ਲਿੱਤੀਆਂ ਗਈਆਂ ਨੇ। ਦਾਲ ਆਟਾ ਸਕੀਮ ਜਿਹੜੀ ਹੈਗੀ ਏ, ਉਹ ਤੇ ਲੋਕਾਂ ਨੂੰ ਜਿਹੜਾ ਹੈਗਾ ਹੈ ਉਹ ਕਣਕ ਨਹੀਂ ਦਿੱਤੀ ਜਾ ਰਹੀ, ਬਿਜਲੀ ਤੇ ਕੱਟ ਲਗਾਏ ਜਾ ਰਹੇ ਨੇ। ਇਕਵੰਜਾ ਹਜ਼ਾਰ ਸ਼ਗਨ ਸਕੀਮ ਸੀ, ਉਹ ਵੀ ਜਿਹੜੀ ਨਹੀਂ ਦਿੱਤੀ ਜਾ ਰਹੀ। ਰੇਤ ਔਰ ਬਜਰੀ ਜਿਹੜੇ ਦਾਮ ਨੇ ਉਹ ਤਿਗਣੇ ਚੁਗਣੇ ਕਰ ਦਿੱਤੇ ਗਏ ਨੇ, ਨਾ ਹੀ ਕਿਸੇ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਰਹੀ ਹੈ ਔਰ ਆਪਣੀ ਸਰਕਾਰ ਦੀ ਜਿਹੜੀਆਂ ਪਾਲਿਸੀਆਂ ਲਿਆਉਣ 'ਚ ਵੀ ਇਹ ਜਿਹੜੇ ਨਾਕਾਮ ਹੋਏ ਨੇ। ਇਸ ਵਿੱਚ ਅੱਜ ਅਸੀਂ ਇੱਥੇ ਗਿਆਪਨ ਦੇਣ ਆਏ ਹਾਂ ਕਿ ਇਹ ਅੱਜ ਸ਼ਾਂਤੀ ਭਰਿਆ ਗਿਆਪਨ ਸੀ। ਜੇ ਇਹਨਾਂ ਨੇ ਆਪਣੀਆਂ ਨੀਤੀਆਂ ਠੀਕ ਨਾ ਕੀਤੀਆਂ ਔਰ ਲੋਕ ਮਾਰੂ ਨੀਤੀਆਂ ਤੋਂ ਇਹ ਬਾਜ ਨਾ ਆਏ ਤਾਂ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਸੜਕਾਂ ਉੱਤੇ ਉਤਰ ਕਰਕੇ ਲੋਕਾਂ ਨੂੰ ਜਾਗਰੂਕ ਕਰਨਗੇ ਔਰ ਇਸ ਸਰਕਾਰ ਦੀਆਂ ਨਾਕਾਮੀਆਂ ਜਿਹੜੀਆਂ ਉਹ ਘਰ ਘਰ ਆਪਾਂ ਲੈ ਕੇ ਜਾਵਾਂਗੇ।
ਇਸ ਮੌਕੇ ਤੇ ਤਰੁਣ ਚੁੱਘ ਨੇ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਨੇ ਗਰੀਬ ਦੀ ਰੋਟੀ ਤੇ ਲੱਤ ਮਾਰੀ ਹੈ ਅਤੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੂੰ ਖਤਮ ਕਰ ਦਿੱਤਾ ਹੈ।
ਔਰ ਸਭ ਨਾਲੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਗਰੀਬ ਦੀ ਰੋਟੀ ਤੇ ਇਸ ਸਰਕਾਰ ਨੇ ਲੱਤ ਮਾਰੀ ਹੈ। ਅੱਜ ਤੁਸੀਂ ਦੇਖੋ, ਕਿਸੇ ਵੀ ਪਾਸੇ ਚਲੇ ਜਾਓ, ਗਰੀਬ ਦਾ ਰਾਸ਼ਨ ਅੱਜ ਬੰਦ ਹੈ। ਛੇ ਮਹੀਨੇ ਹੋ ਗਏ ਗਰੀਬਾਂ ਨੂੰ ਰਾਸ਼ਨ ਮਿਲਿਆ, ਉਹਨਾਂ ਦਾ ਘਰ ਕਿਸ ਤਰ੍ਹਾਂ ਚੱਲ ਰਿਹਾ ਹੈ? ਪੈਨਸ਼ਨ ਬਜ਼ੁਰਗਾਂ ਨੂੰ ਆਣੀ ਬੰਦ ਹੋ ਗਈ ਹੈ, ਹਰ ਪਾਸੇ ਸ਼ਗਨ ਸਕੀਮ ਬੰਦ ਹੈ।
ਇਸ ਦੌਰਾਨ ਸਾਬਕਾ ਕੈਬਨਿਟ ਮੰਤਰੀ ਨੇ ਪੰਜਾਬ ਸਰਕਾਰ ਨੂੰ ਚੈਲੰਜ ਕਰਦੇ ਹੋਏ ਕਿਹਾ ਕਿ ਜੇਕਰ ਕੋਈ ਵੀ ਮੰਤਰੀ ਜਾਂ ਅਧਿਕਾਰੀ ਘੁਟਾਲੇਬਾਜ਼ ਲੱਗਦਾ ਹੈ ਤਾਂ ਉਸ ਦੇ ਖਿਲਾਫ ਪੰਜਾਬ ਸਰਕਾਰ ਕੋਈ ਕਾਰਵਾਈ ਕਿਉਂ ਨਹੀਂ ਕਰਦੀ।
ਇੱਕ ਮੰਤਰੀ ਜਿਹੜਾ ਵਾ ਉਹ ਹੀ ਕਹੀ ਜਾਂਦਾ ਸੈਂਟਰ ਦੇ ਫੰਡ ਜਿਹੜੇ ਆ ਉਹ ਹੁਣ ਨਹੀਂ ਆਉਣੇ, ਉਹਨਾਂ ਫਲਾਨਾ ਕਰਤਾ, ਢਿੰਗੜਾ ਕਰਤਾ। ਤੂੰ ਕੱਢ ਕੇ ਰੱਖਣਾ, ਕੌਣ ਘਰ ਨੂੰ ਲੈ ਗਿਆ ਪੈਸੇ? ਕੱਢ ਕੇ ਬਾਹਰ ਰੱਖ। ਜਿੰਨੇ ਘੁਟਾਲਾ ਕਿਸੇ ਅਫਸਰ ਨੇ ਕੀਤਾ ਉਹਨੂੰ ਟੰਗ ਦਿਓ, ਕਿਸੇ ਮਿਨਿਸਟਰ ਕੀਤਾ ਉਹਨੂੰ ਟੰਗ ਦਿਓ, ਜੋ ਮਰਜ਼ੀ ਕਰੋ।
ਇਸ ਮੌਕੇ ਤੇ ਮੇਅਰ ਬਖਸ਼ੀ ਰਾਮ, ਰਾਜਿੰਦਰ ਮੋਹਨ ਸਿੰਘ ਛੀਨਾ, ਮੀਨੂ ਸਹਿਗਲ, ਕੌਂਸਲਰ ਰਕੇਸ਼ ਕੁਮਾਰ, ਕੇਵਲ ਕਿਸ਼ਨ ਆਦਿ ਸਾਥੀਆਂ ਸਮੇਤ ਮੌਜੂਦ ਸਨ।